ਮੀਡੀਆ, ਸੋਸ਼ਲ ਮੀਡੀਆ ਤੇ ਜਦ ਪੱਗ ਦਾ, ਪੰਜਾਬੀ ਦਾ ਜਾਂ ਇੰਡੀਆ ਦਾ ਜ਼ਿਕਰ ਹੁੰਦਾ ਹੈ ਤਾਂ ਪੂਰਾ ਭਾਈਚਾਰਾ ਚਰਚਾਵਾਂ ਵਿੱਚ ਆ ਜਾਂਦਾ ਹੈ। ਇਹ ਮੰਨੋ ਕਿ ਚਰਚਾ ਦੁਨੀਆ ਦੇ ਇੱਕ ਕੋਨੇ ਤੋਂ ਦੂਸਰੇ ਹਿੱਸੇ ਤੱਕ ਪਹੁੰਚ ਜਾਂਦੀ ਹੈ, ਵਾਇਰਲ ਹੋ ਜਾਂਦੀ ਹੈ। ਅਮਰੀਕਾ ਫਲੋਰੀਡਾ ਦਾ ਟਰੱਕ ਹਾਦਸਾ ਹਾਲੇ ਚਰਚਾ 'ਚ ਹੈ ਕਿ ਪੰਜਾਬੀ ਭਾਈਚਾਰਾ ਦੇਸ਼ ਪਰਦੇਸ ਵਿੱਚ ਇੱਕ ਵਾਰ ਫਿਰ ਚਰਚਾਵਾਂ 'ਚ ਆ ਗਿਆ ਹੈ। ਇਸ ਵਾਰ ਇੱਕ ਪਾਸੇ ਅਮਰੀਕਾ ਦੀਆਂ ਤੇਜ਼ ਰਫ਼ਤਾਰ ਸੜਕਾਂ ਨੇ ਤੇ ਦੂਜੇ ਪਾਸੇ ਆਸਟ੍ਰੇਲੀਆ ਦਾ ਇੱਕ ਘਰ ਹੈ। ਘਰ ਵਿੱਚ ਕੋਈ ਨਹੀਂ, ਘਰ ਵਿੱਚ ਇੱਕ ਸਿੱਖ ਪਗੜੀਧਾਰੀ ਪਹੁੰਚਦਾ ਹੈ। ਸੀਸੀਟੀਵੀ 'ਚ ਘਟਨਾ ਕੈਦ ਹੁੰਦੀ ਹੈ ਤੇ ਚਰਚਾ ਆਸਟ੍ਰੇਲੀਆ ਦੇ ਨੈਸ਼ਨਲ ਟੀਵੀ ਤੱਕ ਪਹੁੰਚ ਜਾਂਦੀ ਹੈ। ਦੂਜੀ ਵੀਡੀਓ ਅਮਰੀਕਾ ਦੀਆਂ ਸੜਕਾਂ ਦੀ ਹੈ। ਭੁਲੇਖੇ ਨਾਲ ਨਿੱਕਾ ਜਿਹਾ ਬੱਚਾ ਖੇਡਦਾ ਖੇਡਦਾ ਬੇਧਿਆਨ ਹੋ ਕੇ ਇੱਕ ਟਰੱਕ ਉਸੇ ਰੋਡ ਤੇ ਉਧਰੋਂ ਆ ਰਿਹਾ ਹੈ। ਇਹਨਾਂ ਤਸਵੀਰਾਂ ਦੇ ਅਨੁਸਾਰ ਇੰਦਰਜੀਤ ਸਿੰਘ, ਜੋ ਕਿ ਮਿਲ ਕ੍ਰੀਕ ਕੰਪਨੀ ਦੇ ਨਾਲ ਟਰੱਕ ਚਲਾ ਰਿਹਾ ਸੀ, ਉਸਨੇ ਓਹਾਇਓ ਅਮਰੀਕਾ ਦੇ ਯੂ ਐਸ ਅਠਾਹਠ ਹਾਈਵੇ ਤੇ ਇੱਕ ਛੋਟੇ ਬੱਚੇ ਨੂੰ ਬਚਾਇਆ ਜੋ ਸਿੱਧਾ ਸੜਕ ਦੇ ਵਿਚਕਾਰ ਖੇਡਦਾ ਆ ਰਿਹਾ ਸੀ। ਉਸਨੇ ਬਿਨਾਂ ਦੇਰ ਕੀਤੇ ਟਰੱਕ ਰੋਕਿਆ, ਬੱਚੇ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਗਿਆ ਤੇ ਉਸਦੇ ਘਰ ਛੱਡ ਕੇ ਉਸਦੇ ਪਿਤਾ ਨੂੰ ਦੱਸਿਆ, ਜੋ ਕਿ ਉਸ ਵੇਲੇ ਆਪਣੇ ਬੱਚੇ ਨੂੰ ਲੱਭ ਰਿਹਾ ਸੀ। ਬੱਚੇ ਦੇ ਪਿਤਾ ਨੂੰ ਪਤਾ ਨਹੀਂ ਸੀ ਕਿ ਰਿੜਦਾ ਰਿੜਦਾ ਬੱਚਾ ਵੱਡੀ ਸੜਕ ਦੇ ਵਿਚਕਾਰ ਪਹੁੰਚ ਗਿਆ ਸੀ। ਬੱਚੇ ਦਾ ਪਿਤਾ thanks ਕਰਦਾ ਥੱਕ ਨਹੀਂ ਰਿਹਾ। ਇਹ ਵੀਡੀਓ ਤੇ ਫੁਟੇਜ ਸੋਸ਼ਲ ਮੀਡੀਆ ਤੇ ਖੂਬ ਪਸੰਦ ਕੀਤੇ ਜਾ ਰਹੇ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਪੰਜਾਬੀ ਟਰੱਕ ਡਰਾਈਵਰ ਦੀ ਗਲਤ ਯੂ ਟਰਨ ਦੀ ਵੀਡੀਓ ਖੂਬ ਚਰਚਾਵਾਂ 'ਚ ਰਹੀ, ਇਮੀਗ੍ਰੈਂਟਸ ਤੇ ਸਵਾਲ ਵੀ ਕਈ ਚੁੱਕੇ ਗਏ, ਪਰ ਹੁਣ ਲੇਟੈਸਟ ਇੱਕ ਪੰਜਾਬੀ ਟਰੱਕ ਡਰਾਈਵਰ ਦੀ ਵੀਡੀਓ ਵੀ ਵਾਇਰਲ ਹੋ ਚੁੱਕੀ ਹੈ। ਸੜਕ ਤੇ ਆ ਚੁੱਕੇ ਇੱਕ ਛੋਟੇ ਜਿਹੇ ਬੱਚੇ ਨੂੰ ਇਸ ਟਰੱਕ ਡਰਾਈਵਰ ਦੇ ਵੱਲੋਂ ਬੜੀ ਸਿਆਣਪ ਦੇ ਨਾਲ ਬਚਾਇਆ ਜਾਂਦਾ ਹੈ। ਹਾਈਵੇ ਤੇ ਐਨ ਵਿਚਕਾਰ ਨਿੱਕਾ ਜਿਹਾ ਬੱਚਾ ਰਿੜਦਾ ਆ ਰਿਹਾ ਸੀ। ਦੂਰੋਂ ਦੇਖਣ ਸਾਰ ਪੰਜਾਬੀ ਟਰੱਕ ਡਰਾਈਵਰ ਟਰੱਕ ਰੋਕਦਾ ਹੈ, ਹੇਠਾਂ ਉਤਰਦਾ ਹੈ ਤੇ ਜਾ ਕੇ ਬੱਚੇ ਨੂੰ ਚੁੱਕ ਲੈਂਦਾ ਹੈ। ਸਾਰੀ ਘਟਨਾ ਟਰੱਕ ਤੇ ਲੱਗੇ ਡੈਸ਼ ਕੈਮ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ ਤੇ ਇਸ ਵੇਲੇ ਇਹ ਵਾਇਰਲ ਹੋ ਰਹੀ ਹੈ। ਇੱਕ ਹੋਰ ਘਟਨਾ ਇਸੇ ਤਰ੍ਹਾਂ ਦੀ ਚਰਚਾਵਾਂ 'ਚ ਹੈ, ਆਸਟ੍ਰੇਲੀਆ ਦੀ ਹੈ। ਆਸਟ੍ਰੇਲੀਆ ਤੋਂ ਗੁਰਪ੍ਰੀਤ ਸਿੰਘ ਨੇ ਆਪਣੀ ਇਨਸਾਨੀਅਤ ਦੇ ਨਾਲ ਸਾਰੀ ਦੁਨੀਆ ਦਾ ਦਿਲ ਜਿੱਤ ਲਿਆ। ਗੁਰਪ੍ਰੀਤ ਸਿੰਘ, ਜੋ ਕਿ ਕੋਰੀਅਰ ਡਿਲੀਵਰੀ ਦਾ ਕੰਮ ਕਰਦਾ ਹੈ, ਮੀਂਹ ਪੈਣ ਵੇਲੇ ਇੱਕ ਗੋਰੇ ਦੇ ਪਰਿਵਾਰ ਦੇ ਘਰ ਪਹੁੰਚਦਾ ਹੈ। ਦੇਖਿਆ ਕਿ ਉਹਨਾਂ ਦੇ ਕੱਪੜੇ ਬਾਹਰ ਤਾਰ ਤੇ ਸੁੱਕਣ ਲਈ ਲਟਕਾਏ ਹੋਏ ਸਨ। ਮੀਂਹ ਵਿੱਚ ਭਿੱਜਣ ਦੀ ਥਾਂ ਗੁਰਪ੍ਰੀਤ ਸਿੰਘ ਨੇ ਆਪਣੀ ਮਿਹਰਬਾਨੀ ਨਾਲ ਉਹ ਕੱਪੜੇ ਲਾਹ ਕੇ ਬਰਾਂਡੇ ਵਿੱਚ ਰੱਖ ਦਿੱਤੇ। ਪਰ ਜਦ ਉਸ ਘਰ ਦੀ ਮਾਲਕਣ ਵਾਪਸ ਆਉਂਦੀ ਹੈ, ਕੈਮਰੇ 'ਚ ਦੇਖਦੀ ਹੈ, ਉਸਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ ਤੇ ਹੁਣ ਆਸਟ੍ਰੇਲੀਆ ਦੇ ਅੰਗਰੇਜ਼ੀ ਨੈਸ਼ਨਲ ਮੀਡੀਆ 'ਚ ਵੀ ਗੁਰਪ੍ਰੀਤ ਸਿੰਘ ਦੀ ਬੱਲੇ ਬੱਲੇ ਹੋ ਰਹੀ ਹੈ। ਇਹ ਗੱਲ ਛੋਟੀ ਜਿਹੀ ਹੈ, ਪਰ ਇਸ ਦਾ ਪ੍ਰਭਾਵ ਬਹੁਤ ਵੱਡਾ ਹੈ, ਕਿਉਂਕਿ ਇਸ ਨਾਲ ਸਾਡੇ ਭਾਈਚਾਰੇ ਦਾ ਮਾਣ ਵਧਿਆ। ਇਹ ਸਬਕ ਹੈ ਸਾਡੇ ਸਭ ਦੇ ਲਈ ਕਿ ਛੋਟੇ-ਛੋਟੇ ਨੇਕ ਕੰਮ ਸਾਨੂੰ ਦੁਨੀਆ ਵਿੱਚ ਸ਼ੋਭਾ ਦੇ ਸਕਦੇ ਹੈ। ਨਿੱਕੀਆਂ ਨਿੱਕੀਆਂ ਲਾਲਸਾਵਾਂ ਜਾਂ ਫਿਰ ਗਲਤ ਕੰਮਾਂ ਨਾਲ ਸਿਰ ਥੱਲੇ ਕਰਨ ਦੀ ਥਾਂ ਤੇ ਇਸ ਤਰ੍ਹਾਂ ਦੇ ਪੋਜ਼ਿਟਿਵ ਕੰਮਾਂ ਦੇ ਨਾਲ ਅਸੀਂ ਆਪਣੀ ਪਹਿਚਾਣ ਬੁਲੰਦ ਕਰ ਸਕਦੇ ਹਾਂ। ਕਮੈਂਟ ਕਰਕੇ ਦੱਸੋ ਕਿ ਤੁਸੀਂ ਗੁਰਪ੍ਰੀਤ ਸਿੰਘ ਦੇ ਇਸ ਕੰਮ ਬਾਰੇ ਕੀ ਸੋਚਦੇ ਹੋ, ਜਾਂ ਫਿਰ ਤੁਹਾਡੇ ਨਾਲ ਇਸ ਤਰ੍ਹਾਂ ਦੀ ਕੋਈ ਘਟਨਾ ਘਟੀ ਹੋਵੇ ਤਾਂ ਉਹ ਵੀ ਸ਼ੇਅਰ ਕਰ ਸਕਦੇ ਹੋ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਬਾਕੀ ਅਪਡੇਟ ਲੈ ਕੇ ਜਲਦੀ ਮਿਲਦੇ ਹਾਂ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।